ਸਾਹਮਣੇ ਜੀ ਗੁਰਦੁਆਰਾ ਭਵਾਨਗੜ੍ਹ ਸਾਹਿਬ ਤੇ ਆਪਾਂ ਚੱਲੇ ਗੁਰਦੁਆਰਾ ਸਾਹਿਬ joti sroop. ਤੇ ਅੱਜ ਸੰਗਤ ਬਹੁਤ ਜ਼ਿਆਦੇ ਆ। ਜੋੜ ਮੇਲੇ ਤੇ ਹਰ ਵਾਰ ਦੀ ਤਰ੍ਹਾਂ ਸੀਲੀਗਰ ਸਿੱਖ ਵੀ ਆਏ ਆ, ਆਪਾਂ ਸਪੈਸ਼ਲ ਵੀਡੀਓ ਬਣਾ ਕੇ ਪਾਈ ਹੈ, ਇੱਕ ਦਿਨ ਜੋ ਵੀ ਅਪਲੋਡ ਕਰ ਦਿਆਂਗੇ। ਜ਼ਿਆਦਾਤਰ ਨਿਹੰਗ ਸਿੰਘ ਜਿਹੜਾ ਸਮਾਨ ਲੈਂਦੇ ਆ, ਸ਼ਾਸਤਰ ਲੈਂਦੇ, ਇਹਨਾਂ ਤੋਂ ਹੀ ਲੈਂਦੇ ਆ। ਆ ਸਾਹਮਣੇ ਬਾਬੇ ਤਿਆਰ ਕਰਾਈ ਜਾਂਦੇ ਡਾਂਗ ਸੰਭਾਂ ਵਾਲੀ ਬਰਛੀ ਤਿਆਰ ਕਰਾਈ ਹੈ ਬਾਬਿਆਂ ਨੇ, ਬੜੀ ਸੋਹਣੀ ਬਰਛੀ ਆ।
ਦਸ ਰੁਪਏ, ਦਸ ਰੁਪਏ, ਦਸ ਰੁਪਏ ਚੱਕਰ
ਹੋਰ ਜੀ ਠੀਕ ਹੋ? ਇਹਨਾਂ ਤੋਂ ਕੱਲ੍ਹ ਆਪਾਂ ਬਰਛੀ ਲੈ ਕੇ ਗਏ ਸੀ ਇੱਕ, ਇੱਕ ਸਫਾ ਜੰਗ ਤਿਆਰ ਕਰਵਾਇਆ ਸੀ ਬਿੰਦਰ ਸਿੰਘ ਵਾਸਤੇ ਤੇ ਇੱਕ ਨਾਗਨੀ ਡੇਢ ਫੁੱਟ ਵਾਲੀ। ਨਾਲੇ ਕਰਾਂਗੇ ਅੱਜ ਦਰਸ਼ਨ ਗੁਰਦੁਆਰਾ joti sroop ਸਾਹਿਬ ਦੇ। ਇੱਥੇ ਵੀ ਮੁੰਡੇ ਤਿਆਰ ਕਰਾਈ ਜਾਂਦੇ ਸ਼ਸਤਰ।
ਚੌਦਾਂ ਤਰ੍ਹਾਂ ਦੇ ਫਲੇਵਰ ਪੀਓ, ਕੋਲਾ ਪੀਓ।
ਜਦੋਂ ਆਪਾਂ ਗੁਰਦੁਆਰਾ ਭੋਰਾ ਸਾਹਿਬ ਤੋਂ ਗੁਰਦੁਆਰਾ joti sroop ਸਾਹਿਬ ਨੂੰ ਜਾਂਦੇ ਹਾਂ ਤਾਂ ਰਸਤੇ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਲਾਸਾਨੀ ਬਹਾਦਰੀ ਨੂੰ, ਸ਼ਹਾਦਤ ਨੂੰ ਸਮਰਪਿਤ, sarhind ਫਤਿਹ ਨੂੰ ਸਮਰਪਿਤ ਇੱਕ ਚੌਂਕ ਬਣਾਇਆ ਗਿਆ। ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਬੁੱਤ ਲੱਗਿਆ ਹੋਇਆ, ਪਿੱਛੇ ਕਿਲ੍ਹਾ ਬਣਾਇਆ ਹੋਇਆ sarhind ਦਾ। ਇਹ ਸਾਰੀ ਸੰਗਤ ਗੁਰਦੁਆਰਾ joti sroop ਸਾਹਿਬ ਦੇ ਵੱਲ ਨੂੰ ਜਾਂਦੀ ਹੈ ਤੇ ਰਸਤੇ ਦੇ ਵਿੱਚ ਸੰਗਤਾਂ ਨੇ ਵੱਖ-ਵੱਖ ਪਿੰਡਾਂ ਨੇ ਲੰਗਰ ਲਾਏ ਹੋਏ ਆ। ਇੱਥੋਂ ਤਕਰੀਬਨ ਤਿੰਨ ਸੌ ਮੀਟਰ ਦੀ ਦੂਰੀ ਰਹਿ ਜਾਂਦੀ ਹੈਗੀ ਗੁਰਦੁਆਰਾ joti sroop ਸਾਹਿਬ ਦੀ। ਸੋ ਥੋੜ੍ਹੀ ਟਾਈਮ ਤੱਕ ਆਪਾਂ ਪਹੁੰਚਦੇ ਹਾਂ, ਕਰਦੇ ਹਾਂ ਦਰਸ਼ਨ। ਇਹ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਯਾਦ ਨੂੰ ਸਮਰਪਿਤ ਇੱਕ ਇੱਥੇ ਇੰਜੀਨੀਅਰਿੰਗ ਕਾਲਜ ਵੀ ਬਣਾਇਆ ਹੋਇਆ ਹੈਗਾ। ਬਹੁਤ ਦੂਰੋਂ ਦੂਰੋਂ ਬੱਚੇ ਇੱਥੇ ਪੜ੍ਹਨ ਆਉਂਦੇ ਆ।
ਜੀ ਗੁਰਦੁਆਰਾ joti sroop ਸਾਹਿਬ ਇਹ ਉਹ ਜਗ੍ਹਾ ਜਿੱਥੇ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਦਾ ਅੰਤਿਮ ਸੰਸਕਾਰ ਭਾਈ ਟੋਡਰਮੱਲ ਜੀ ਅਤੇ ਬਾਬਾ ਮੋਤੀ ਰਾਮ ਜੀ ਵੱਲੋਂ ਕੀਤਾ ਗਿਆ ਸੀ। ਇਹ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ।
ਦੀਵਾਨ ਟੋਡਰਮੱਲ ਜੀ ਨੇ ਸੋਨੇ ਦੀਆਂ ਮੋਹਰਾਂ ਸਿੱਕੇ ਖੜ੍ਹੇ ਕਰਕੇ ਤਕਰੀਬਨ ਚਾਰ ਕੁ ਗਜ ਜਗ੍ਹਾ ਖਰੀਦੀ ਸੀ। ਸੋ ਇਸ ਜਗ੍ਹਾ ਦੇ ਉੱਪਰ ਕੇਵਲ ਇੱਕ ਹੀ ਸੰਸਕਾਰ ਕੀਤਾ ਜਾ ਸਕਦਾ ਸੀ ਅਤੇ ਇਸ ਦੇ ਉੱਪਰ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦਾ ਇੱਕ ਹੀ ਜਗ੍ਹਾ ਸੰਸਕਾਰ ਹੋਇਆ। ਸਭ ਤੋਂ ਪਹਿਲਾ ਥੜਾ ਬਾਬਾ ਦੀਵਾਨ ਟੋਡਰਮੱਲ ਜੀ ਨੇ ਕੱਚਾ ਬਣਾਇਆ ਸੀ। ਫਿਰ ਬਾਬਾ ਬੰਦਾ ਸਿੰਘ ਬਹਾਦਰ ਨੇ ਜਦੋਂ sarhind ਫਤਿਹ ਕੀਤੀ, ਉਹ ਇਸ ਜਗ੍ਹਾ ਤੇ ਆਏ, ਉਹਨਾਂ ਨੇ ਇਸ ਥੜੇ ਨੂੰ ਪੱਕਿਆਂ ਕਰਾਇਆ। ਬਾਅਦ ਦੇ ਵਿੱਚ ਪਟਿਆਲੇ ਵਾਲਿਆਂ ਨੇ ਇਸ ਥੜੇ ਦੀ ਸੇਵਾ ਹੋਰ ਵੱਡਾ ਕਰਕੇ ਬਣਾ ਦਿੱਤਾ। ਫਿਰ ਪਚਾਨਵੇਂ ਦੇ ਕਰੀਬ ਦਿੱਲੀ ਵਾਲੇ ਜਿਹੜੇ ਕਾਰ ਸੇਵਾ ਵਾਲੇ ਬਾਬੇ ਆ, ਉਹਨਾਂ ਨੇ ਇੱਥੇ ਜੋ ਗੁਰਦੁਆਰਾ ਸਾਹਿਬ ਸੀ ਉਹਦੀ ਉਸਾਰੀ ਦੁਬਾਰੇ ਕਰਾਈ ਢਾਹ ਕੇ, ਤੇ ਉਹ ਥੜਾ ਵੀ ਢਾਹ ਕੇ ਦੁਬਾਰੇ ਵੱਡਾ ਕੀਤਾ ਗਿਆ। ਸਾਹਮਣੇ ਦੀਵਾਨ ਟੋਡਰਮੱਲ ਜੀ ਦੀ ਤਸਵੀਰ ਲੱਗੀ ਹੋਈ, ਜਿਹਦੇ ਵਿੱਚ ਉਹ ਮੋਹਰਾਂ ਨੂੰ ਖੜ੍ਹਿਆਂ ਕਰਕੇ ਜ਼ਮੀਨ ਖਰੀਦ ਰਹੇ ਆ। ਕੋਲ ਕਾਜੀ ਖੜ੍ਹੇ ਆ, ਨਾਲ ਕੋਈ ਵਜ਼ੀਰ ਖੜ੍ਹੇ ਆ। ਸੋ ਡਿਊਟੀ ਦੇ ਵਿੱਚ ਤਸਵੀਰ ਲੱਗੀ ਹੋਈ ਆ। ਤਕਰੀਬਨ ਚਾਰ ਕੁ ਗਜ ਜਗ੍ਹਾ ਸੀ, ਜਿਹਦੇ ਤੇ ਪਝੱਤਰ ਤੋਂ ਅੱਸੀ ਹਜ਼ਾਰ ਮੋਹਰਾਂ ਜਿਹੜੀਆਂ ਸੋਨੇ ਦੀਆਂ ਵੱਡੀਆਂ ਮੋਹਰਾਂ। ਹੁਣ ਤੋਲਾ ਜਿਹੜਾ ਹੈਗਾ ਛੋਟਾ, ਉਸ ਸਮੇਂ ਤੇ ਤੋਲਾ ਵੱਡਾ ਹੋਇਆ ਕਰਦਾ ਸੀ। ਅੰਦਰ ਮਾਤਾ ਗੁਜਰ ਕੌਰ ਜੀ ਦਾ ਥੜਾ ਬਣਿਆ ਹੋਇਆ ਹੈਗਾ, ਉਹ ਇੱਕ ਸਾਈਡ ਤੇ ਆ। ਵੈਸੇ ਜਿੱਥੇ ਪਾਲਕੀ ਸਾਹਿਬ ਮੌਜੂਦ ਆ, ਉਸ ਜਗ੍ਹਾ ਦੇ ਉੱਪਰ ਸੰਸਕਾਰ ਹੋਇਆ ਸੀ। ਇੱਥੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦੀਆਂ ਅਸਥੀਆਂ ਜਿਹੜੀਆਂ ਸੀ ਵਿੱਚ ਹੀ ਇੱਥੇ ਥੜੇ ਦੇ ਵਿੱਚ ਸਮਾਧੀ ਦੇ ਵਿੱਚ ਦਫਨਾ ਦਿੱਤੀਆਂ ਗਈਆਂ ਸੀ। ਬਾਅਦ ਵਿੱਚ ਜਦੋਂ ਇਹਦੀ ਉਸਾਰੀ ਹੋਈ ਗੁਰਦੁਆਰਾ ਸਾਹਿਬ ਦੀ, ਦਿੱਲੀ ਵਾਲੇ ਬਾਬਿਆਂ ਨੇ ਕਰੀ, ਤਾਂ ਸੰਗਤ ਦੇ ਦਰਸ਼ਨ ਦੇ ਲਈ ਕੱਢ ਕੇ ਬਾਹਰ ਰੱਖਤੀਆਂ ਸੀਗੀਆਂ ਅਸਥੀਆਂ ਇੱਕ ਬਰਤਨ ਦੇ ਵਿੱਚ ਪਾ ਕੇ, ਅਤੇ ਕਹਿੰਦੇ ਕਿ ਬਾਅਦ ਦੇ ਵਿੱਚ ਇੱਥੇ ਹੀ ਦਫਨਾ ਦਿੱਤੀਆਂ ਗਈਆਂ। ਆਪਾਂ ਚੱਲਦੇ ਹੁਣ ਗੁਰਦੁਆਰਾ ਸਾਹਿਬ ਦੇ ਅੰਦਰ, ਅੰਦਰ ਕਰਾਂਗੇ ਦਰਸ਼ਨ। ਇਸ ਕਰਕੇ ਆਪਾਂ ਵੀਡੀਓ ਦੇ ਵਿੱਚ ਚੁੱਪ ਰਵਾਂਗੇ। ਤੁਹਾਨੂੰ ਥੜਾ ਸਾਹਿਬ ਦੇ ਦਰਸ਼ਨ ਕਰਵਾ ਦਿਆਂਗੇ, ਜਿਹੜਾ ਸਾਈਡ ਦੇ ਉੱਪਰ ਬਣਿਆ ਹੋਇਆ। ਜਿਵੇਂ ਜਿਵੇਂ ਸ਼ਹੀਦੀ ਜੋੜ ਮੇਲਿਆਂ ਦੇ ਵਿੱਚ ਸਤਾਈ December ਜਾਂ ਆਪਾਂ ਕਹਿ ਲਈਏ ਤੇਈ ਪੋਹ ਨੇੜੇ ਆਉਂਦਾ, ਉਵੇਂ ਉਵੇਂ ਸੰਗਤ ਜਿਹੜੀ ਇੱਥੇ ਵੱਧਦੀ ਜਾਂਦੀ ਹੈ।
ਸਰਣੀ ਪਾਵਨ ਨਾਮ ਧਿਆਵਣ ਸਹਿਜ ਸਮਾਵਣ। ਕਿਆ ਜਾਣਾ ਕਿਵ ਮਰੇਂਗੇ, ਕੈਸਾ ਮਰਨਾ, ਕੈਸਾ ਮਰਨਾ ਹੋਏ, ਕੈ ਹੋਏ, ਕੈਸਾ ਮਰਨਾ ਹੋਏ, ਕਿਆ ਜਾਣਾ।
ਇਹ ਸੀ ਗੁਰਦੁਆਰਾ joti sroop ਸਾਹਿਬ। ਤੁਸੀਂ ਹੁਣੇ ਦਰਸ਼ਨ ਕੀਤੇ ਆ ਥੜਾ ਸਾਹਿਬ ਦੇ। ਇਹ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ sarhind ਦੇ ਵਿੱਚ ਆ, Fatehgarh Sahib ਦੇ ਵਿੱਚ ਆ। ਦੁਨੀਆ ਦਾ ਸਭ ਤੋਂ ਮਹਿੰਗਾ ਦੁੱਧ ਵੀ ਇੱਥੇ ਹੀ ਪਿਆਇਆ ਗਿਆ, ਕਿਉਂਕਿ ਦੁੱਧ ਦੀ ਪੈਸਿਆਂ ਕਰਕੇ ਤਾਂ ਕੀਮਤ ਹੋ ਸਕਦੀ ਆ, ਪਰ ਸ਼ਹਾਦਤ ਕਰਕੇ ਕੋਈ ਕੀਮਤ ਨਹੀਂ ਹੋ ਸਕਦੀ। ਕਿਉਂਕਿ ਦੁੱਧ ਪਿਆਉਣ ਤੋਂ ਪਹਿਲਾਂ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਸਾਰਾ ਘਰ ਗ੍ਰਸਤੀ, ਜੋ ਵੀ ਉਹਦੇ ਕੋਲੇ ਜਾਇਦਾਦ ਸੀ, ਸਭ ਉਹ ਚਲੀ ਗਈ, ਸਭ ਉਹ ਉਹਨੇ ਵੇਚ ਦਿੱਤੀ ਅਤੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਦੇ ਸੇਵਾ ਦੇ ਵਿੱਚ ਧਨ ਸੰਪਤੀ ਆਪਦੀ ਖਰਚ ਕਰ ਦਿੱਤੀ। ਉਸ ਤੋਂ ਬਾਅਦ ਜਦੋਂ ਮੁਗਲੀਆ ਹਕੂਮਤ ਨੂੰ ਪਤਾ ਲੱਗਿਆ ਕਿ ਮੋਤੀ ਰਾਮ ਨੇ ਸਾਡੇ ਕੈਦੀਆਂ ਨੂੰ, ਜਿਨ੍ਹਾਂ ਨੂੰ ਪਾਣੀ ਪਿਆਉਣ ਤੱਕ ਦਾ ਹੁਕਮ ਨਹੀਂ ਸੀ, ਉਹਨਾਂ ਨੂੰ ਦੁੱਧ ਨਾਲ ਸੇਵਾ ਕੀਤੀ, ਸਾਰੇ ਪਰਿਵਾਰ ਨੂੰ ਘੁਲਾੜੀ ਪੀੜਤਾ ਸੀ। ਸੋ ਬਾਬਾ ਮੋਤੀ ਰਾਮ ਜੀ ਨੇ ਇੱਕ ਸੇਵਾ ਹੋਰ ਨਿਭਾਈ ਸੀ। ਚੰਦਨ ਦੀ ਲੱਕੜੀ ਦਾ ਇੰਤਜ਼ਾਮ ਬਾਬਾ ਮੋਤੀ ਰਾਮ ਜੀ ਨੇ ਕੀਤਾ ਸੀ ਸੰਸਕਾਰ ਦੇ ਵਾਸਤੇ। ਸੋ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਇੱਕ ਹੀ ਚਿਖਾ 'ਤੇ ਕੀਤਾ ਗਿਆ ਸੀ, ਕਿਉਂਕਿ ਪਚਾਸੀ ਹਜ਼ਾਰ ਦੇ ਕਰੀਬ ਮੋਹਰ ਸੋਨੇ ਦੀ ਦੇ ਕੇ ਇੰਨੀ ਕੁ ਜਗ੍ਹਾ ਮਿਲੀ ਸੀ ਹਕੂਮਤ ਤੋਂ ਕਿ ਜਿੰਨੀ ਜਗ੍ਹਾ ਦੇ ਵਿੱਚ ਸਿਰਫ ਇੱਕ ਆਦਮੀ ਦਾ ਸੰਸਕਾਰ ਕੀਤਾ ਜਾ ਸਕੇ। ਗੁਰਦੁਆਰਾ ਸਾਹਿਬ ਦੇ ਨਾਲ ਖੱਬੇ ਹੱਥ ਇਤਿਹਾਸ ਲਿਖਿਆ ਹੋਇਆ, ਆਪਾਂ ਇੱਕ ਤਸਵੀਰ ਇਤਿਹਾਸ ਦੀ ਵੀ ਲਗਾ ਦਿਆਂਗੇ ਨਾਲ। ਸਾਹਮਣੇ ਇਤਿਹਾਸ ਲਿਖਿਆ ਹੋਇਆ ਜੀ। ਸੋ ਪੁਰਾਤਨ ਇਮਾਰਤਾਂ ਨੂੰ, ਪੁਰਾਤਨ ਯਾਦਗਾਰਾਂ ਨੂੰ ਢਾਹਣ ਤੋਂ ਬਾਅਦ ਦੁਬਾਰੇ ਉਸਾਰੀ ਕੀਤੀ ਜਾਂਦੀ ਜਿਹੜੀ, ਉਹ ਬਹੁਤ ਗਲਤ ਆ। ਇਹ ਇਤਿਹਾਸ ਆ ਜੀ ਇੱਥੋਂ ਦਾ। ਸੱਤ ਅਤੇ ਨੌ ਸਾਲ ਦੇ ਬੱਚੇ ਅਤੇ ਬਜ਼ੁਰਗ ਮਾਤਾ ਨੂੰ ਤਸ਼ੱਦਦ ਦੇ ਨਾਲ ਕਿੱਦਾਂ ਸ਼ਹੀਦ ਕੀਤਾ ਗਿਆ, ਪੂਰਾ ਇੱਥੇ ਲਿਖਿਆ ਹੋਇਆ ਜੀ।